ਓ ਨਿਮਾਣੇ ਆਉਣ ਜਿਹੜੇ ਦਰਬਾਰ ਤੇਰੇ, ਚਾਨਣ ਮੌਲੇ ਹਿਰਦੇ ਹੁੰਦੇ ਦੂਰ ਨਿਰੇ। ਜੀ ਦਾਤਾ, ਚਾਨਣ ਮੌਲੇ ਹਿਰਦੇ ਹੁੰਦੇ ਦੂਰ ਹਨੇਰੇ।
ਭਵ ਸਾਗਰੋਂ ਪਾਰ ਹੋਵੰਦਾ ਜਨਮ ਮਨੁੱਖਾ ਏ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਹੈ। ਜੀ ਸੰਗਤੇ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਹੈ।
ਓ ਨਿਮਾਣੇ ਆਉਣ ਜਿਹੜੇ ਦਰਬਾਰ ਤੇਰੇ, ਚਾਨਣ ਮੌਲੇ ਹਿਰਦੇ ਹੁੰਦੇ ਦੂਰ ਨਿਰੇ। ਜੀ ਦਾਤਾ, ਚਾਨਣ ਮੌਲੇ ਹਿਰਦੇ ਹੁੰਦੇ ਦੂਰ ਨਿਰੇ।
ਭਵ ਸਾਗਰੋਂ ਪਾਰ ਹੋਵੰਦਾ ਜਨਮ ਮਨੁੱਖਾ ਏ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ। ਜੀ ਸੰਗਤੇ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਹੈ।
ਓ ਮਨ ਚਿਤ ਲਾ ਕੇ ਪੜ੍ਹਦੇ ਜੋ ਗੁਰਬਾਣੀ ਨੇ, ਜੀਵਨ ਨਿਰਮਲ ਕਰ ਲੈਂਦੇ ਉਹ ਪ੍ਰਾਣੀ ਨੇ। ਜੀ ਦਾਤਾ, ਜੀਵਨ ਨਿਰਮਲ ਕਰ ਲੈਂਦੇ ਉਹ ਪ੍ਰਾਣੀ ਨੇ।
ਉਹ ਹਸਤੀ ਬਣਦੀ ਪਾਕ ਤੇ ਹਿਰਦਾ ਸੁੱਚਾ ਏ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ। ਜੀ ਸੰਗਤੇ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ।
ਓ ਛੇ ਗੁਰੂ ਭੱਟ 11 15 ਭਗਤਾਂ ਜੀ, ਜੀਵਨ ਜਿਉਣ ਦਾ ਦੱਸਿਆ ਸਭ ਨੂੰ ਰਸਤਾ ਜੀ। ਜੀ ਦਾਤਾ, ਜੀਵਨ ਜਿਉਣ ਦਾ ਦੱਸਿਆ ਸਭ ਨੂੰ ਰਸਤਾ ਜੀ।
ਓ ਰਹਿਮਤਾਂ ਦੇ ਨਾਲ ਦਾਤਾ ਸਦਾ ਤੁਰਠਾ ਏ। ਹੋ ਰਹਿਮਤਾਂ ਦੇ ਨਾਲ ਦਾਤਾ ਸਦਾ ਤੁਰਠਾ ਏ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ। ਜੀ ਸੰਗਤੇ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ।
ਓ ਰਾਗ ਕੱਤੀ 22 ਵਾਰਾਂ ਮੋਲਕ ਧੁਨੀਆਂ ਨੇ, ਕੀਤੀ ਏ ਰਚਨਾ ਮਾਲਕ ਗੁਣੀਆਂ ਨੇ। ਜੀ ਦਾਤਾ, ਕੀਤੀ ਹੈ ਇਹ ਰਚਨਾ ਆਲਮ ਗੁਣੀਆਂ ਨੇ।
ਉਹ ਹਰ ਅੱਖਰ ਹੀਰੇ ਮੋਤੀਆਂ ਸੰਗ ਪਰੋਚਾ ਏ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ। ਜੀ ਸੰਗਤੇ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ।
ਓ ਕਬੀਰ ਫਰੀਦ ਤੇ ਸਦਨਾ ਦੇ ਗਿਆਨ ਰਹੇ, ਰਵਿਦਾਸ ਭੀਖਣ ਤਰਲੋਚਨ ਸੋਭਾ ਪਾਉਣ ਪਏ। ਜੀ ਦਾਤਾ, ਰਵਿਦਾਸ ਭੀਖਣ ਤਰਲੋਚਨ ਸੋਭਾ ਪਾਣ ਪਏ।
ਉਹ ਜੈ ਦੇਵ ਦੇ ਪਦੇ ਨੇ ਖੋਲਿਆ ਭੇਦ ਬਹੁ ਗੁੱਚਾ ਏ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ। ਜੀ ਸੰਗਤੇ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ।
ਓ ਗੁਰੂ ਗ੍ਰੰਥ ਸਾਹਿਬ ਜਿਹਾ ਗੁਰੂ ਨਾ ਹੋਰ ਕੋਈ, ਇਸ ਦੇ ਚਰਨੀ ਮਿਲਦੀ ਸਭ ਨੂੰ ਹੈ ਢੋਈ। ਜੀ ਦਾਤਾ, ਇਸ ਦੇ ਚਰਨੀ ਮਿਲਦੀ ਸਭ ਨੂੰ ਹੈ ਢੋਈ।
ਓ ਇੱਥੇ ਉੱਥੇ ਮਿਲਦਾ ਰੁਤਬਾ ਉੱਚਾ ਹੈ। ਇੱਥੇ ਉੱਥੇ ਮਿਲਦਾ ਰੁਤਬਾ ਉੱਚਾ ਏ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ। ਜੀ ਸੰਗਤੇ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ।
ਓ ਹਜੂਰ ਸਾਹਿਬ ਦੀ ਧਰਤੀ ਦਸਮ ਹਜੂਰ ਗੁਰੂ, ਦੇ ਗੁਰਿਆਈ ਕਰੇ ਭਲੇਖੇ ਦੂਰ ਗੁਰੂ। ਜੀ ਦਾਤਾ, ਦੇ ਗੁਰਿਆਈ ਕਰੇ ਭਲੇਖੇ ਦੂਰ ਗੁਰੂ।
ਉਹ ਇਸ ਦੇ ਚਰਨੀ ਲਾਇਆ, ਇਸ ਦੇ ਚਰਨੀ ਲਾਇਆ ਜਗਤ ਸਮੁੱਚਾ ਏ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ। ਜੀ ਸੰਗਤੇ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ।
ਓ ਵਰਿਆਮ ਤੇਰੇ ਚਰਨਾਂ ਦੀ ਓਟ ਤਕਾਈ ਏ। ਵਰਿਆਮ ਤੇਰੇ ਚਰਨਾਂ ਦੀ ਓਟ ਤਕਾਈ ਏ, ਕਰਦਾ ਰਹੇ ਸਦਾ ਤੇਰੀ ਵਡਿਆਈ ਏ। ਜੀ ਦਾਤਾ, ਕਰਦਾ ਰਹੇ ਸਦਾ ਤੇਰੀ ਵਡਿਆਈ ਏ।
ਉਹ ਜਥਾ ਸਬਰਾਈਆ ਸੱਚ ਦੀ ਮਹਿਮਾ ਰੁਚਾ ਏ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ। ਜੀ ਸੰਗਤੇ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਉੱਚਾ ਏ।